ਬ ਦਿਨ ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਦੀ ਸਥਿਤੀ, ਲਾਅ ਐਂਡ ਆਰਡਰ ਦੀ ਸਥਿਤੀ ਡਿੱਗਦੀ ਜਾ ਰਹੀ ਹੈ। ਸਰਕਾਰ ਟੋਟਲ ਫੇਲੀਅਰ ਸਾਬਿਤ ਹੋ ਰਹੀ ਹੈ ਪੰਜਾਬ ਦੇ ਲੋਕਾਂ ਨੂੰ ਸੁਰੱਖਿਆ ਦੇਣ ਵਿੱਚ। ਪੰਜਾਬ ਦੇ ਬਿਜ਼ਨਸਮੈਨ, ਪੰਜਾਬ ਦੇ ਵਪਾਰੀ, ਉਹਨਾਂ ਨੂੰ, ਉਹਨਾਂ ਦੇ ਕਾਰੋਬਾਰਾਂ ਨੂੰ ਸੁਰੱਖਿਅਤ ਕਰਨ ਵਿੱਚ। ਹਰ ਰੋਜ਼ ਪੰਜਾਬ ਦੇ ਵਿੱਚ ਵੱਧਦੇ ਗੈਂਗਸਟਰਿਜ਼ਮ ਤੇ, ਜਿਹੜੇ ਕਿ ਪੰਜਾਬ ਦੀ ਸ਼ਾਂਤੀ ਨੂੰ, ਪੰਜਾਬ ਦੀ ਪੀਸ ਤੇ ਕਮਿਊਨਲ ਹਾਰਮਨੀ ਨੂੰ ਵੀ ਟਾਰਗੇਟ ਕਰ ਰਹੇ ਹੈ। ਪੰਜਾਬ ਦੇ ਵਪਾਰੀ ਟਾਰਗੇਟ ਕੀਤੇ ਜਾ ਰਹੇ ਹੈ, ਪੰਜਾਬ ਦਾ ਹਰ ਵਰਗ ਟਾਰਗੇਟ ਕੀਤਾ ਜਾ ਰਿਹਾ। ਅੱਜ ਪੰਜਾਬ ਦੇ ਵਿੱਚ ਕੋਈ ਵੀ ਵਰਗ, ਜੇ ਮੈਂ ਕਹਾਂ, ਸੇਫ ਨਹੀਂ ਹੈ। ਦੁੱਖ ਦੀ ਗੱਲ ਇਹ ਹੈ ਕਿ ਇਹਨਾਂ ਗੈਂਗਸਟਰਸ ਨੂੰ, ਇਹਨਾਂ ਗੁੰਡਿਆਂ ਨੂੰ ਪੁਸ਼ਤ ਪਨਾਹੀ, ਪੇਟਰਨੇਜ ਪੰਜਾਬ ਦੀ ਸਰਕਾਰ ਦੇ ਲੀਡਰ ਦੇ ਰਹੇ ਆ, ਆਮ ਆਦਮੀ ਪਾਰਟੀ ਦੇ ਲੀਡਰ ਦੇ ਰਹੇ ਆ। ਜਿਸ ਸਰਕਾਰ ਨੂੰ ਪੰਜਾਬ ਦੇ ਲੋਕਾਂ ਨੇ ਬਣਾਇਆ ਸੀ ਕਿ ਇਹ ਪੰਜਾਬ ਦੇ ਵਿੱਚ ਕੋਈ ਬੜੀਆਂ ਵੱਡੀਆਂ ਉਮੀਦਾਂ ਨਾਲ ਸਰਕਾਰ ਬਣੀ ਸੀ ਕਿ ਪੰਜਾਬ 'ਚ ਕਹਿੰਦੇ ਸੀ ਅਸੀਂ ਬਦਲਾਵ ਲੈ ਕੇ ਆਵਾਂਗੇ। ਬਦਲਾਵ ਆਇਆ ਪੰਜਾਬ 'ਚ, ਪਰ ਉਹ ਬਦਲਾਵ ਨਹੀਂ ਜਿਹਦੀ ਆਸ ਤੇ ਉਮੀਦ ਪੰਜਾਬ ਦੇ ਲੋਕਾਂ ਨੂੰ ਸੀ। ਅੱਜ ਜੇਲ੍ਹਾਂ ਦੇ ਵਿੱਚੋਂ ਬੈਠੇ ਗੈਂਗਸਟਰ ਆਪਦਾ ਕਾਰੋਬਾਰ ਚਲਾ ਰਹੇ। ਐਕਸਟੋਰਸ਼ਨਸ, ਕਿਲਿੰਗਸ, ਫਿਰੌਤੀਆਂ, ਇਹ ਸਾਰਾ ਕੁਝ ਗੈਂਗਸਟਰਸ ਬੜੀ ਆਸਾਨੀ ਨਾਲ, ਹਰ ਸੁਵਿਧਾ ਉਹਨਾਂ ਨੂੰ ਉਪਲਬਧ ਹੈ ਜੇਲ੍ਹਾਂ ਦੇ ਵਿੱਚ, ਚਾਹੇ ਟੈਲੀਫੋਨ ਹੋਣ, ਚਾਹੇ ਇੰਟਰਨੈਟ ਹੋਣ, ਉੱਥੇ ਬੈਠ ਕੇ ਪੰਜਾਬ ਦੇ ਲੋਕਾਂ ਨੂੰ ਟਾਰਗੇਟ ਕੀਤਾ ਜਾ ਰਿਹਾ। ਤੁਹਾਨੂੰ ਯਾਦ ਹੋਣਾ ਹੈ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਜੋ ਸੁਖਾਵਾਂ ਮਾਹੌਲ ਬਣਿਆ ਸੀ, ਈਜ਼ ਆਫ ਡੂਇੰਗ ਬਿਜ਼ਨਸ ਦੇ ਵਿੱਚ ਪੰਜਾਬ ਦੇਸ਼ ਦੇ ਵਿੱਚ ਪਹਿਲੇ ਨੰਬਰ ਤੇ ਸੀ ਉਸ ਵੇਲੇ। ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਈਜ਼ ਆਫ ਡੂਇੰਗ ਬਿਜ਼ਨਸ ਤਾਂ ਖਤਮ ਹੋ ਗਿਆ, ਈਜ਼ ਆਫ ਡੂਇੰਗ ਕ੍ਰਾਈਮ ਦੇ ਵਿੱਚ ਪੰਜਾਬ ਸ਼ਾਇਦ ਪਹਿਲੇ ਨੰਬਰ ਤੇ ਆ ਗਿਆ। ਇਹ ਬਦਲਾਵ ਆਇਆ that ease of doing business has been replaced by ease of doing crime.
ਮੈਂ ਈਜ਼ ਆਫ ਡੂਇੰਗ ਕ੍ਰਾਈਮ ਕਿਉਂ ਕਹਿ ਰਿਹਾ ਕਿ ਸਭ ਤੋਂ ਸੇਫ ਥਾਵਾਂ ਤੇ ਬੈਠੇ ਹੈ ਜੇਲ੍ਹਾਂ 'ਚ, ਜਿੱਥੇ ਉਹਨਾਂ ਨੂੰ ਕੋਈ ਡਰ ਡੁੱਕਰ ਨਹੀਂ, ਬਾਹਰ ਕੋਈ ਰਾਈਵਲ ਗੈਂਗਸ ਦਾ, ਕੋਈ ਦੁਸ਼ਮਣੀਆਂ ਦਾ। ਸੇਫਟੀ ਸਰਕਾਰ ਪ੍ਰੋਵਾਈਡ ਕਰ ਰਹੀ ਹੈ, ਸੁਵਿਧਾ ਸਾਰੀ ਸਰਕਾਰ ਪ੍ਰੋਵਾਈਡ ਕਰ ਰਹੀ ਹੈ, ਤੇ ਉੱਥੋਂ ਬੈਠ ਕੇ ਆਪਦੀਆਂ ਉਹ ਜਿਹੜੇ ਕਾਲੇ ਧੰਦੇ ਆ ਉਹ ਚਲਾ ਰਹੇ ਆ। ਆਪਾਂ ਇਹ ਵੀ ਦੇਖਿਆ ਕਿ ਜੇਲ੍ਹਾਂ ਦੇ ਵਿੱਚ ਬੈਠ ਕੇ ਹਜ਼ਾਰਾਂ ਕਾਲਾਂ ਵੀ ਸਾਹਮਣੇ ਆਈਆਂ। ਫਿਰੋਜ਼ਪੁਰ ਜੇਲ੍ਹ ਦਾ ਇਨਸੀਡੈਂਟ ਵੀ ਆਇਆ ਸੀ, ਜਿਹਦੇ 'ਚ ਆਨਲਾਈਨ ਕਰੋੜਾਂ ਰੁਪਈਆ ਟਰਾਂਸਫਰ ਵੀ ਕੀਤਾ ਗਿਆ। ਤੇ ਅੱਜ ਵਿਰੋਧੀਆਂ ਤੇ ਇਹ ਇਲਜ਼ਾਮ ਲਾਉਣ ਵਾਲੇ ਜੀ ਕਿ ਇਹ ਗੈਂਗਸਟਰਾਂ ਨਾਲ ਇਹਨਾਂ ਦੀਆਂ ਕੋਈ ਸਾਂਝਾਂ ਹੈ, ਉਹਨਾਂ ਨੇ ਸ਼ਾਇਦ ਆਪਦੀ ਪੀੜ੍ਹੀ ਥੱਲੇ ਸੋਟਾ ਨਹੀਂ ਮਾਰਿਆ। ਇਹ ਕਿਉਂ ਕੀਤਾ ਜਾ ਰਿਹਾ? ਇਹਨਾਂ ਚੀਜ਼ਾਂ ਤੋਂ ਧਿਆਨ ਹਟਾਉਣ ਵਾਸਤੇ। ਅੱਜ ਪੰਜਾਬ ਦੇ ਵਿੱਚ ਤੁਸੀਂ ਵੇਖੋ, ਹਰ ਰੋਜ਼ ਦੀਆਂ ਵਾਰਦਾਤਾਂ ਹੋ ਰਹੀਆਂ। ਕੱਲ ਚਾਰ ਵਾਰਦਾਤਾਂ ਹੋਈਆਂ, ਚਾਹੇ ਅੰਮ੍ਰਿਤਸਰ ਬੱਸ ਸਟੈਂਡ ਤੇ ਕਤਲ ਹੋਇਆ, ਗੋਲੀਆਂ ਚੱਲੀਆਂ। ਛੇਹਰਟਾ 'ਚ ਇੱਕ ਪਰੋਲ ਤੇ ਬੰਦਾ ਆਇਆ ਹੋਇਆ ਸੀ, ਉਹਨੂੰ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਛੇਹਰਟਾ ਫਾਇਰਿੰਗ ਮਾਰਕੀਟ 'ਚ ਹੋਈ, ਉੱਥੇ ਇੱਕ ਬੰਦਾ ਕਤਲ ਕਰ ਦਿੱਤਾ ਗਿਆ। ਪਰਸੋਂ ਬੰਗਾ ਬੱਸ ਸਟੈਂਡ ਨੇੜੇ, ਜਿੱਥੇ ਜਮਾਂ ਨਾਲ ਪੁਲਿਸ ਦਾ ਥਾਣਾ ਵੀ ਹੈ, ਗੋਲੀਆਂ ਚੱਲੀਆਂ, ਚਾਲੀ ਬੁਲਟ ਫਾਇਰ ਕੀਤੇ ਗਏ, ਅੰਧਾ ਧੁੰਦ ਗੋਲੀਆਂ ਚੱਲੀਆਂ, ਇੱਕ ਬੰਦਾ ਮਰ ਗਿਆ, ਚਾਰ ਇੰਜਰਡ ਹੋਏ। ਪਰਸੋਂ ਫਿਰੋਜ਼ਪੁਰ ਵਪਾਰੀ ਦਾ ਕਤਲ ਕੀਤਾ ਜਾਂਦਾ। ਐਵਰੀ ਸਿੰਗਲ ਡੇ ਪੰਜਾਬ ਦੇ ਵਿੱਚ ਗੈਂਗਸਟਰਸ ਵੱਲੋਂ ਕੋਈ ਨਾ ਕੋਈ ਵਾਰਦਾਤ ਕੀਤੀ ਜਾ ਰਹੀ ਹੈ। ਕੌਣ ਭੁੱਲਿਆ ਬਠਿੰਡੇ 'ਚ ਵਪਾਰ ਮੰਡਲ ਦੇ ਪ੍ਰਧਾਨ ਦਾ ਕਤਲ ਕੀਤਾ ਗਿਆ? ਕਿਹਨੇ ਉਹ ਵੀਡੀਓਜ਼ ਨਹੀਂ ਦੇਖੀਆਂ? ਅਬੋਹਰ ਦੇ ਵਿੱਚ ਐਡੇ ਵੱਡੇ ਵਪਾਰੀ ਦਾ ਕਤਲ ਕੀਤਾ ਗਿਆ, ਕਿਹਨੇ ਉਹ ਵੀਡੀਓਜ਼ ਨਹੀਂ ਦੇਖੀਆਂ? Instead of addressing these issues, ਸਰਕਾਰ ਧਿਆਨ ਕਿਸ ਤੇ ਹੈ? ਲੋਕਾਂ ਦਾ ਧਿਆਨ ਭਟਕਾਉਣ ਤੇ। ਪੁਲਿਸ ਕਿਸ ਵਾਸਤੇ ਵਰਤੀ ਜਾ ਰਹੀ ਹੈ? Instead of focusing on law and order duties, instead of focusing on tackling gangsterism and drugs, ਆਪਦੇ ਪੋਲੀਟੀਕਲ ਓਪੋਨੈਂਟਸ ਨੂੰ ਫਿਕਸ ਕਰਨ ਵਾਸਤੇ ਝੂਠੇ ਕੇਸਾਂ 'ਚ, ਪੰਜਾਬ ਦੇ ਲੋਕਾਂ ਨੂੰ ਦਬਾਉਣ ਵਾਸਤੇ ਪੰਜਾਬ ਪੁਲਿਸ ਦੀ ਵਰਤੋਂ ਕੀਤੀ ਜਾ ਰਹੀ ਹੈ। ਗੈਂਗਸਟਰਿਜ਼ਮ ਦੀ ਗੱਲ ਦੇਖੋ ਅੱਜ ਕੌਣ ਕਰ ਰਿਹਾ ਹੈ, ਜਾਂ ਵਿਰੋਧੀਆਂ ਤੇ ਇਹ ਤੋਹਮਤਾਂ ਦੇਖੋ ਕੌਣ ਲਾ ਰਿਹਾ ਅੱਜ। ਉਹ ਬੰਦੇ ਲਾ ਰਹੇ ਹੈ ਜਿਨ੍ਹਾਂ ਨੇ ਪੁਲਿਸ ਕਸਟਡੀ 'ਚ ਲਾਰੈਂਸ ਬਿਸ਼ਨੋਈ ਵਰਗਿਆਂ ਦੀਆਂ ਇੰਟਰਵਿਊਜ਼ ਕਰਾਈਆਂ ਤੇ ਫਿਰ ਉਹਦੇ ਤੇ ਪਰਦੇ ਪਾਉਣ ਦੀ ਕੋਸ਼ਿਸ਼ ਕੀਤੀ। ਹਾਈ ਕੋਰਟ ਦੀ ਕਮੇਟੀ ਬਣਾਉਣ ਤੋਂ ਬਾਅਦ ਗੱਲਾਂ ਫਿਰ ਸਾਹਮਣੇ ਆਈਆਂ। ਉਹ ਬੰਦੇ ਗੱਲ ਕਰ ਰਹੇ ਹੈ ਜਿਨ੍ਹਾਂ ਦੀਆਂ ਜੇਲ੍ਹਾਂ ਚੋਂ ਐਕਸਟੋਰਸ਼ਨਸ ਦੀਆਂ ਕਾਲਸ ਹੋ ਰਹੀਆਂ, ਉਹ ਬੰਦੇ ਗੱਲ ਕਰਦੇ ਆ ਜਿਨ੍ਹਾਂ ਦੀ ਕਸਟਡੀ ਚੋਂ ਲਾਰੈਂਸ ਬਿਸ਼ਨੋਈ ਵਰਗਿਆਂ ਦੇ ਕਾਤਲ ਮਾਨਸਾ ਦੀ ਸੀਆਈਏ ਕਸਟਡੀ ਚੋਂ ਦੀਪਕ ਟੀਨੂ ਭੱਜਿਆ। ਕੋਈ ਭੁੱਲਿਆ ਉਸ ਗੱਲ ਨੂੰ? ਪੰਜਾਬ ਪੁਲਿਸ ਕਿਸ ਹੱਦ ਤੱਕ ਫੈਸਿਲਿਟੇਟ ਕਰ ਰਹੀ ਸੀ, ਸਹੇਲੀਆਂ ਨੂੰ ਮਿਲਾਉਣ ਤੱਕ ਲੈ ਕੇ ਜਾਂਦੇ ਆ ਗੈਂਗਸਟਰਸ ਨੂੰ। ਜਿਨ੍ਹਾਂ ਲੋਕਾਂ ਦੀਆਂ ਐਡਮਿਨਿਸਟ੍ਰੇਸ਼ਨ ਥੱਲੇ ਜੇਲ੍ਹਾਂ 'ਚ ਬਹਿ ਕੇ ਕਤਲ ਪਲਾਨ ਕੀਤੇ ਜਾਣ, ਸਿੱਧੂ ਮੂਸੇਵਾਲੇ ਵਰਗਿਆਂ ਦਾ ਕਤਲ ਪਲਾਨ ਹੋਇਆ ਆਮ ਆਦਮੀ ਪਾਰਟੀ ਦੀ ਜੇਲ੍ਹ 'ਚੋਂ, ਜਿਹੜੀ ਜੇਲ੍ਹ ਆਮ ਆਦਮੀ ਪਾਰਟੀ ਦੇ ਸ਼ਾਸਨ ਥੱਲੇ ਸੀ। ਅੱਜ ਉਹ ਬੰਦੇ ਲੋਕਾਂ ਤੇ ਟਿੱਪਣੀਆਂ ਕਰਨ, ਵਿਰੋਧੀਆਂ ਤੇ ਟਿੱਪਣੀਆਂ ਕਰਨ, ਇਹ ਸ਼ਰਮ ਆਉਣੀ ਚਾਹੀਦੀ ਹੈ ਇਹਨਾਂ ਨੂੰ। ਇਹ ਇਹ ਹਾਲਾਤ ਇੰਨੇ ਪੈਨਿਕ ਕਿਉਂ ਹੋਇਆ ਇਹਨਾਂ ਨੂੰ? ਇਲੈਕਸ਼ਨ ਲੜ ਕੇ ਹਟੇ ਆ ਹੁਣੇ ਆਪਾਂ ਤਰਨ ਤਾਰਨ ਦਾ। ਸਾਰਾ ਸਰਕਾਰੀ ਤੰਤਰ ਵਰਤਣ ਦੇ ਬਾਵਜੂਦ, ਹਰ ਤਰ੍ਹਾਂ ਦੇ ਨਿਰਮੂਲ ਸਮਝੌਤੇ ਕਰਨ ਦੇ ਬਾਵਜੂਦ ਹਾਲਾਤ ਕੀ ਬਣੇ? ਆਮ ਆਦਮੀ ਪਾਰਟੀ ਹਾਰੀ, ਪੰਜਾਬ ਪੁਲਿਸ ਜਿੱਤੀ ਤੇ ਨੈਤਿਕ ਜਿੱਤ ਹੋਈ ਸ਼੍ਰੋਮਣੀ ਅਕਾਲੀ ਦਲ ਦੀ। ਇਲੈਕਸ਼ਨ ਦੇ ਰਿਜ਼ਲਟ ਆਉਣ ਤੋਂ ਬਾਅਦ ਵੀ, ਜਿਵੇਂ ਅਰਥਕੁਏਕ ਤੋਂ ਬਾਅਦ ਆਫਟਰ ਸ਼ੌਕਸ ਆਉਂਦੇ ਆ ਨਾ, ਆਫਟਰ ਸ਼ੌਕਸ ਹਜੇ ਵੀ ਆਮ ਆਦਮੀ ਪਾਰਟੀ ਫੀਲ ਕਰ ਰਹੀ ਹੈ। ਲੋਕਾਂ ਦੇ ਵਿੱਚ ਚਰਚਾ, ਪੰਜਾਬ ਦਾ ਬੱਚਾ ਬੱਚਾ ਇਸ ਗੱਲ ਦੀ ਚਰਚਾ ਕਰ ਰਿਹਾ ਹੈ ਕਿ ਕਿਵੇਂ ਸਾਮ ਦਾਮ ਦੰਡ ਭੇਦ, ਸਿਸੋਦੀਆ ਸਾਹਿਬ ਵਾਲਾ ਸਾਮ ਦਾਮ ਦੰਡ ਭੇਦ ਵਰਤਣ ਦੇ ਬਾਵਜੂਦ ਸਰਕਾਰ ਦੀ ਹਾਰ ਹੋਈ ਹੈ ਇਸ ਇਲੈਕਸ਼ਨ 'ਚ। ਉਹ ਇੱਕ ਮੈਨੂੰ ਕਿਸੇ ਦਾ ਮੈਂ ਸ਼ੇਰ ਪੜ੍ਹ ਰਿਹਾ ਸੀ, "इतना भी गुमान ना कर अपनी जीत का ऐ बेखबर, ਤੇ शहर में तेरी जीत से ज्यादा चर्चा मेरी हार के है।" ਤਕਲੀਫ ਇਸ ਗੱਲ ਦੀ ਹੈ ਕਿ ਅੱਜ ਸਾਰਾ ਪੰਜਾਬ ਇਹ ਗੱਲ ਕਰ ਰਿਹਾ ਹੈ ਕਿ ਕਿਵੇਂ ਸਾਰੇ ਰਲ ਕੇ, ਕੌਣ ਭੁੱਲਿਆ ਜੀ ਕਿ ਕਾਂਗਰਸ ਦਾ ਤੇ ਆਮ ਆਦਮੀ ਪਾਰਟੀ ਦਾ ਸਮਝੌਤਾ ਸੀ ਇਸ ਇਲੈਕਸ਼ਨ 'ਚ? ਕਿਹਨੂੰ ਨਹੀਂ ਪਤਾ ਇਸ ਗੱਲ ਦਾ? ਤੁਸੀਂ ਇਹ ਦੇਖੋ, ਪਰਚੇ ਕਿਵੇਂ ਰਜਿਸਟਰ ਹੋਏ ਤਰਨਤਾਰਨ ਦੇ ਵਿੱਚ। ਪੰਜਾਬ ਦੇ ਇਤਿਹਾਸ 'ਚ ਪਹਿਲੀ ਵਾਰੀ ਆਜ਼ਾਦੀ ਤੋਂ ਬਾਅਦ ਇਲੈਕਸ਼ਨ ਕਮਿਸ਼ਨ ਵੱਲੋਂ ਇੱਕ ਐਸਐਸਪੀ ਰੈਂਕ ਦਾ ਅਫਸਰ ਸਸਪੈਂਡ ਕੀਤਾ ਗਿਆ। ਛੋਟੀ ਗੱਲ ਨਹੀਂ ਹੈ। ਪਰਚੇ ਰਜਿਸਟਰ ਹੋਏ, ਇਲੀਗਲ ਅਰੈਸਟਸ ਕੀਤੀਆਂ, ਇੰਟੀਮੀਡੇਸ਼ਨ ਪੁਲਿਸ ਵੱਲੋਂ ਅਕਾਲੀ ਦਲ ਦੇ ਵਰਕਰਾਂ ਦੀ ਕੀਤੀ ਜਾ ਰਹੀ ਸੀ। ਇਸ ਕਰਕੇ ਓਰੀਸਾ ਕਾਡਰ ਦੀ ਆਈਪੀਐਸ ਆਫੀਸਰ ਦੀ ਰਿਪੋਰਟ ਤੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੇ ਐਕਸ਼ਨ ਲਿਆ। ਮੈਂ ਇਹ ਪੁੱਛਣਾ ਚਾਹੁੰਦਾ ਕਿ ਕੀ ਇਲੈਕਸ਼ਨ ਦੌਰਾਨ ਇੱਕ ਵੀ ਕਾਂਗਰਸੀ ਤੇ ਪਰਚਾ ਹੋਇਆ?
ਇੱਕ ਵੀ ਭਾਜਪਾ ਦੇ ਵਰਕਰ ਤੇ ਪਰਚਾ ਹੋਇਆ? ਇੱਕ ਵੀ ਵਾਰਸ ਪੰਜਾਬ ਦਾ, ਜਿਹੜੇ ਆਪਦੇ ਆਪ ਨੂੰ ਕਹਿੰਦੇ ਤਾਂ ਪੰਥਕ ਹੈ, ਪਰ ਡੋਰਾਂ ਕਿਹਦੇ ਹੱਥ 'ਚ ਹੈ ਸਭ ਨੂੰ ਪਤਾ। ਉਹ ਤਾਂ ਮਨਦੀਪ ਦੀ ਗੱਲ ਤੋਂ ਹੀ ਸਾਹਮਣੇ ਆ ਗਿਆ ਸੀ ਕਿ ਜੇ ਮੈਂ ਨਾ ਖੜਦਾ ਤਾਂ ਅਕਾਲੀ ਦਲ ਜਿੱਤ ਜਾਂਦਾ, ਮੇਰੇ ਕੋਲੇ ਉਹਦੀ ਸਟੇਟਮੈਂਟ ਹੈ। ਤੇ ਭਲਿਆ ਮਾਨਸਾ, ਤੈਨੂੰ ਖੜਾਇਆ ਹੀ ਤਾਂ ਸੀ ਅਕਾਲੀ ਦਲ ਨੂੰ ਹਰਾਉਣ ਵਾਸਤੇ, ਤੂੰ ਕਿਵੇਂ ਨਾ ਖੜਦਾ? ਤੁਹਾਡੀਆਂ ਡੋਰਾਂ ਕਿਹਦੇ ਹੱਥ 'ਚ ਹੈ, ਚ ਪੰਜਾਬ ਨੂੰ ਇਹ ਗੱਲ ਵੀ ਪਤਾ ਹੈ। ਕਿਸੇ ਹੋਰ ਪਾਰਟੀ ਦੇ ਵਰਕਰ ਤੇ ਇੱਕ ਵੀ ਐਫ ਆਈ ਆਰ ਨਹੀਂ ਹੋਈ, ਟਾਰਗੇਟ ਹੋਏ ਅਕਾਲੀ ਦਲ ਦੇ ਵਰਕਰ। ਸਾਰੇ ਜਣਿਆਂ ਨੇ ਰਲ ਕੇ ਅਕਾਲੀ ਦਲ ਨੂੰ ਹਰਾਉਣ ਦੀ ਕੋਸ਼ਿਸ਼ ਕੀਤੀ, ਬਟ ਪੰਜਾਬ ਦੇ ਲੋਕ ਅੱਜ ਇਸ ਗੱਲ ਨੂੰ ਹਰ ਬੱਚਾ ਗੱਲ ਕਰ ਰਿਹਾ ਕਿ ਬੜੀ ਵੱਡੀ ਇਹ ਨੈਤਿਕ ਜਿੱਤ ਹੋਈ ਹੈ। ਮੈਂ ਪੁੱਛਣਾ ਚਾਹਣਾ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਕਿ ਤੁਸੀਂ ਰਾਜਾ ਵੜਿੰਗ ਸਾਹਿਬ ਤੇ ਐਸਸੀ ਐਕਟ ਦਾ ਪਰਚਾ ਹੋਇਆ ਹੁਣੇ, ਅਰੈਸਟ ਕਿਉਂ ਨਹੀਂ ਕੀਤਾ ਅਜੇ ਤੱਕ? ਸਾਡੇ ਵਰਕਰਾਂ ਦੇ ਤਾਂ ਘਰਾਂ ਚੋਂ ਤੁਸੀਂ ਬੰਦੇ, ਬੀਬੀਆਂ ਸਭ ਭਜਾਤੇ, ਡੰਗਰ ਪਸ਼ੂ ਕੱਲੇ ਰਹਿ ਗਏ ਘਰੇ, ਜਿੱਥੇ ਕੋਈ ਉਹਨਾਂ ਨੂੰ ਚਾਰਾ ਪਾਉਣ ਵਾਲਾ ਵੀ ਹੈ ਨਹੀਂ। ਸਾਡੇ ਵਰਕਰ ਜਾ ਕੇ ਉੱਥੇ ਸਾਂਭ ਸੰਭਾਲ ਕਰ ਰਹੇ ਹੈ। ਸਾਡੇ ਵਰਕਰਾਂ ਤੇ ਤਾਂ ਇੰਨਾ ਤਸ਼ੱਦਦ। ਦੋ ਦਿਨ ਪਹਿਲਾਂ ਪ੍ਰਧਾਨ ਸਾਹਿਬ ਤਰਨਤਾਰਨ ਹਲਕੇ 'ਚ ਸਾਰੇ ਵਰਕਰਾਂ ਦੇ ਘਰ ਜਾ ਕੇ ਆਏ ਆ ਜਿਨ੍ਹਾਂ ਤੇ ਪਰਚੇ ਹੋਏ, ਤੇ ਉਹ ਕਹਾਣੀਆਂ ਜੇ ਤੁਸੀਂ ਸ਼ਾਇਦ ਉਹ ਵੀਡੀਓਜ਼ ਦੇਖੀਆਂ ਹੋਣੀਆਂ, ਸੁਣਨ ਵਾਲੀਆਂ ਸੀ। ਕੋਈ ਬੀਬੀ ਕਹਿੰਦੀ ਹੈ ਜੀ ਕਿ ਮੇਰੀ ਚੁੰਨੀ ਤੱਕ ਲਾਹ ਦਿੱਤੀ ਗਈ, ਮੈਨੂੰ ਧੱਕੇ ਮਾਰੇ ਗਏ। ਇਸ ਹੱਦ ਤੱਕ ਪੰਜਾਬ ਪੁਲਿਸ ਜਾ ਰਹੀ ਹੈ, ਬੀਬੀਆਂ ਨੂੰ ਟਾਰਗੇਟ ਕੀਤਾ ਜਾ ਰਿਹਾ। ਤੇ ਉੱਥੇ ਕਾਂਗਰਸ ਦੇ ਪ੍ਰਧਾਨ ਤੇ ਐਸਸੀ ਐਕਟ ਦਾ ਪਰਚਾ ਦਰਜ ਹੋਇਆ, ਜਿਹੜੀਆਂ ਉਹਨੇ ਟਿੱਪਣੀਆਂ ਕੀਤੀਆਂ ਸਾਡੇ ਦਲਿਤ ਭਾਈਚਾਰੇ ਦੇ ਖਿਲਾਫ, ਜਿੱਥੇ ਗੁਰੂ ਸਾਹਿਬ ਨੇ ਗੱਲ ਕੀਤੀ ਸੀ ਮਾਨਸ ਕੀ ਜਾਤ ਸਭੇ ਏਕ ਪਹਿਚਾਨਬੋ ਦੀ, ਉਹ ਟਿੱਪਣੀਆਂ ਜਿਹੜੀਆਂ ਉਹਨੇ ਭੱਦੀਆਂ ਕੀਤੀਆਂ, ਉਹਨਾਂ ਦੇ ਖਿਲਾਫ ਪਰਚਾ ਦਰਜ ਹੋਇਆ, ਹਜੇ ਤੱਕ ਅਰੈਸਟ ਕਿਉਂ ਨਹੀਂ ਕੀਤਾ? ਮੁੱਖ ਮੰਤਰੀ ਸਾਹਿਬ ਆਂਦੇ ਸੀ ਵਿਧਾਨ ਸਭਾ ਦੀ ਫਲੋਰ ਤੇ ਖੜ ਕੇ ਕਿ ਰਾਜੇ ਵੜਿੰਗ ਦੀਆਂ ਬੱਸਾਂ ਦੀ ਬਾਡੀ 'ਚ ਜਿਹੜੇ ਘਪਲੇ ਹੋਏ ਐ, ਐਜ਼ ਟਰਾਂਸਪੋਰਟ ਮਿਨਿਸਟਰ ਮੇਰੇ ਕੋਲੇ ਫਾਈਲਾਂ ਪਈਆਂ, ਤੇ ਹਜੇ ਤੱਕ ਉਹਦੇ ਤੇ ਐਕਸ਼ਨ ਕਿਉਂ ਨਹੀਂ ਲਿੱਤਾ ਗਿਆ? ਮੈਂ ਤਾਂ ਇਹਨਾਂ ਦੇ ਐਮਐਲਏ ਸਾਹਿਬ ਨੇ ਗਿੱਦੜਬਾਹੇ ਤੋਂ ਡਿੰਪੀ ਜੀ, ਉਹ ਕਹਿੰਦੇ ਸੀ, ਮੈਂ ਉਹਨਾਂ ਦੀ ਇੰਟਰਵਿਊ ਵੇਖੀ ਹੈ ਕਿ ਹਫਤੇ ਦੇ ਵਿੱਚ ਵਿੱਚ ਐਕਸ਼ਨ ਕਰਾਉਂਗਾ, ਮੇਰੇ ਕੋਲੇ ਸਾਰੇ ਕਾਗਜ਼ ਹੈ। ਅਕਾਲੀ ਦਲ ਚ ਹੁੰਦੇ ਸੀ, ਮੈਨੂੰ ਵੀ ਕਾਗਜ਼ ਦਿੱਤੇ ਸੀ ਉਹਨਾਂ ਨੇ, ਮੈਂ ਵੇਖੇ ਸਾਰੇ ਕਾਗਜ਼ ਆ ਉਹਨਾਂ ਕੋਲੇ, ਤੇ ਫਿਰ ਕਿਉਂ ਨਹੀਂ ਹਜੇ ਤੱਕ ਐਕਸ਼ਨ ਕਰਾਇਆ ਰਾਜੇ ਵੜਿੰਗ ਤੇ? ਚੰਨੀ ਦੇ ਖਿਲਾਫ ਬੰਦੇ ਨੂੰ ਬਿਠਾ ਕੇ ਪ੍ਰੈਸ ਕਾਨਫਰੰਸ ਕੀਤੀ ਸੀ ਮੁੱਖ ਮੰਤਰੀ ਨੇ ਕਿ ਆਹ ਬੰਦੇ ਤੋਂ ਦੋ ਕਰੋੜ ਰੁਪਈਆ ਲਿੱਤਾ ਗਿਆ ਜੀ ਰਿਸ਼ਵਤ, ਫਿਰ ਚੰਨੀ ਸਾਹਿਬ ਤੇ ਕਿਉਂ ਨਹੀਂ ਐਕਸ਼ਨ ਹੋਇਆ? ਉਹ ਤਾਂ ਸਿਸੋਦੀਆ ਸਾਹਿਬ ਨਾਲ ਬਹਿ ਕੇ ਘਿਓ ਖਿਚੜੀ ਹੋਏ ਵੇ ਸੀ, ਸਭ ਨੇ ਉਹ ਵੀਡੀਓ ਦੇਖੀ ਹੈ ਇਲੈਕਸ਼ਨ ਦੇ ਦੌਰਾਨ। ਸੁੱਖੀ ਰੰਧਾਵਾ ਸਾਹਿਬ ਤੇ ਵੀ ਮੁੱਖ ਮੰਤਰੀ ਸਾਹਿਬ ਕਹਿੰਦੇ ਸੀ, ਵਿਧਾਨ ਸਭਾ 'ਚ ਕਹੀਆਂ ਇਹ ਗੱਲਾਂ, ਕਿ ਅੰਸਾਰੀ ਨੂੰ ਪ੍ਰੋਟੈਕਟ ਕਰਨ ਵਾਸਤੇ ਸਟੇਟ ਦੇ ਰਿਸੋਰਸਸ ਸੁੱਖੀ ਰੰਧਾਵਾ ਨੇ ਯੂਜ਼ ਕਰਾਏ ਆ, ਰਿਕਵਰੀ ਕਰਾਂਗੇ, ਪਰਚਾ ਦੇਵਾਂਗੇ। ਫਿਰ ਕਿਉਂ ਨਹੀਂ ਐਕਸ਼ਨ ਹੋਇਆ ਹੁਣ ਤੱਕ? ਇਹ ਸਭ ਜਿਹੜੇ ਰਲੇ ਮਿਲੇ ਐ, ਇਹ ਪੰਜਾਬ ਦੇ ਲੋਕ ਚੰਗੀ ਤਰ੍ਹਾਂ ਜਾਣਦੇ ਐ ਇਸ ਗੱਲ ਨੂੰ। ਪੰਜਾਬ ਦੇ ਲੋਕ ਇਹਨਾਂ ਗੱਲਾਂ ਤੋਂ ਭੁੱਲੇ ਨਹੀਂ ਐ। ਹਾਲਾਤ ਇੱਥੋਂ ਤੱਕ ਵਿਗੜ ਗਏ ਐ, ਵਿਗੜਨੇ ਸੀ ਵੈਸੇ ਤਾਂ ਇਹ। ਜਿਸ ਤਰ੍ਹਾਂ ਦਾ ਮੈਂ ਇੱਥੇ ਉਹ ਬਾਜਵਾ ਸਾਹਿਬ ਨੇ ਲਫ਼ਜ਼ ਵਰਤਿਆ ਸੀ ਨਾ, ਮਟੀਰੀਅਲ ਆ ਗਿਆ ਜਿਹੜਾ, ਇਹ ਹਾਲਾਤ ਵਿਗੜਨੇ ਸੀ। ਆਮ ਆਦਮੀ ਪਾਰਟੀ ਜਿਹਦੇ ਖੁਦ ਦੇ ਐਮਐਲਏ ਐਕਸਟੋਰਸ਼ਨ ਦੇ ਵਿੱਚ, ਜਿਹਦੇ ਖੁਦ ਦੇ ਐਮਐਲਏ ਫਿਰੌਤੀਆਂ ਦੇ ਵਿੱਚ ਅਰੈਸਟ ਹੋਏ ਵੇ ਹੋਣ, ਉਹਨਾਂ ਤੋਂ ਤੁਸੀਂ ਕੀ ਆਸ ਰੱਖਦੇ ਹੋ? ਇਹਨਾਂ ਦਾ ਐਮਐਲਏ ਹੈ ਨਰੇਸ਼ ਬਲਿਆਨ, ਵੀਡੀਓ ਵੀ ਬੜੀ ਵਾਇਰਲ ਹੋਈ ਸੀ ਉੱਤਮ ਨਗਰ ਤੋਂ। ਕਪਿਲ ਸਾਂਗਵਾਨ ਕੋਈ ਗੈਂਗਸਟਰ ਹੈ ਬਾਹਰ ਬੈਠਾ, ਉਹਦੇ ਨਾਲ ਇਹਦੀ ਆਡੀਓ ਸੀ ਕਿ ਫਲਾਣੇ ਬਿਲਡਰ ਤੋਂ ਇੱਕ ਕਰੋੜ ਰੁਪਈਆ ਐਕਸਟੋਰਸ਼ਨ ਲੈਣੀ ਹੈ, ਮਕੋਕਾ ਚ ਅੰਦਰ ਹੋਇਆ ਹੋਇਆ ਸੀ। ਅਮਾਨਤੁੱਲਾ ਅਮਾਨਤੁੱਲਾ ਖਾਨ ਇਹਨਾਂ ਦਾ ਐਮਐਲਏ ਹੈ ਓਖਲਾ ਤੋਂ, ਡੈਰੀ ਫੜੀ ਗਈ ਸੀ ਉਹ ਤੋਂ, ਲਾਲ ਡੈਰੀ, ਜਿਹਦੇ 'ਚ ਉਹਦੇ ਅੰਡਰਵਰਲਡ ਨਾਲ ਲਿੰਕ ਤੇ ਮਨੀ ਲਾਂਡਰਿੰਗ ਦੀਆਂ ਸਕੀਮਾਂ ਸਾਰੀਆਂ, ਕਿ ਪੈਸਾ ਉਗਰਾਹ ਕੇ ਤੇ ਭੇਜਣਾ ਕਿਵੇਂ ਬਾਹਰ, ਉਹ ਵੀ ਅਰੈਸਟ ਹੋਇਆ ਪਿਆ। ਗੁਲਾਬ ਸਿੰਘ ਯਾਦਵ ਐਮਐਲਏ ਦਿੱਲੀ ਤੋਂ, ਗੁਜਰਾਤ ਦਾ ਇੰਚਾਰਜ ਵੀ ਇਹਨਾਂ ਦਾ, ਸੀਨੀਅਰ ਲੀਡਰ ਹੈ, ਉਹ ਵੀ ਐਕਸਟੋਰਸ਼ਨ ਦੇ ਪਰਚੇ 'ਚ ਅਰੈਸਟ ਹੋਇਆ ਹੋਇਆ। ਸੋ ਜਦੋਂ ਇਸ ਤਰ੍ਹਾਂ ਦਾ ਮਟੀਰੀਅਲ ਆ ਜੇ, ਮੈਂ ਫਿਰ ਮਟੀਰੀਅਲ ਹੀ ਕਹੂੰਗਾ, ਕੀ ਆਸ ਰੱਖਦੇ ਹੋ ਤੁਸੀਂ ਕਿ ਪੰਜਾਬ ਸੇਫ ਰਹਿ ਜਾਊਗਾ? ਕਿੱਥੇ ਇਹਨਾਂ ਦੇ ਐਮਐਲਏ ਬੇਅਦਬੀਆਂ ਦੇ ਮਸਲਿਆਂ ਦੇ ਵਿੱਚ ਵੀ ਸਜ਼ਾ ਹੋਈ ਕੋਰਟਾਂ ਵੱਲੋਂ, ਕੀ ਆਪਾਂ ਸੋਚਦੇ ਹਾਂ ਪੰਜਾਬ ਦੀ ਅਮਨ ਸ਼ਾਂਤੀ ਭਾਈਚਾਰਕ ਸਾਂਝ ਰਹਿ ਜਾਊਗੀ? ਸੋ ਜੋ ਹਾਲਾਤ ਪੰਜਾਬ 'ਚ ਬਣੇ ਆ ਨਾ ਹੁਣ, ਜਿਵੇਂ ਆਪਾਂ ਕਹੀਏ ਪੈਡਿੰਗ ਦਾ ਬਾਲ, ਪੈਡ ਨਾ ਕਰੋ ਮੁੱਖ ਮੰਤਰੀ ਸਾਹਿਬ, ਇਹਨਾਂ ਗੱਲਾਂ ਦਾ ਤੁਹਾਨੂੰ ਜਵਾਬ ਦੇਣਾ ਪੈਣਾ। You are responsible. ਅੱਜ ਜਿਹਦੀ ਤੁਸੀਂ ਗੱਲ ਕਰ ਰਹੇ ਹੋ ਕਿ ਸਾਡਾ ਐਮਐਲਏ ਬੜਾ ਸਤਿਕਾਰਯੋਗ ਬਣਿਆ ਹੈ, ਤੇ ਦੋ ਹਜ਼ਾਰ ਬਾਈ ਚ ਤਾਂ ਤੁਸੀਂ ਇਹ ਕਹਿੰਦੇ ਸੀ ਕਿ ਇਹ ਡਰੱਗ ਟ੍ਰੈਫਿਕਿੰਗ ਦੇ ਵਿੱਚ ਇਨਵੋਲਵਡ ਹੈ ਤੇ ਪਰਚਾ ਹੋਣਾ ਚਾਹੀਦਾ, ਇਹਨੂੰ ਵੋਟਾਂ ਨਾ ਪਾਓ, ਤੇ ਫਿਰ ਤੁਸੀਂ ਉਹਨੂੰ ਨਾਲ ਖੜਾ ਕਰਕੇ ਤੇ ਆਪਦੇ ਪਹਿਲਾਂ ਜੀਪ ਦੇ ਬਾਹਰ ਲਮਕਾ ਕੇ ਤੇ ਮੁੜ ਕੇ ਨਾਲ ਚੜਾ ਕੇ ਜਦੋਂ ਰੌਲਾ ਲੋਕਾਂ 'ਚ ਰੌਲਾ ਪਿਆ ਤੇ ਤੁਸੀਂ ਉਹਦੇ ਵਾਸਤੇ ਵੋਟਾਂ ਮੰਗ ਰਹੇ ਸੀ। ਸੀ ਕੀ ਕੀ ਇਹ ਕਨਵੀਨੀਅੰਸ ਬੇਸਡ ਹੋ ਗਈਆਂ ਚੀਜ਼ਾਂ ਇਹ ਸਾਰੀਆਂ? ਸੋ ਮੈਂ ਇਹੀ ਬੇਨਤੀ ਕਰਦਾ ਤੁਹਾਡੇ ਰਾਹੀਂ ਪੰਜਾਬ ਦੇ ਲੋਕਾਂ ਤੱਕ ਇੱਕ ਗੱਲ ਜਾਣੀ ਬੜੀ ਜ਼ਰੂਰੀ ਹੈ ਕਿ ਜਿਹੜਾ ਹਾਲਾਤ ਪੰਜਾਬ ਦੇ ਦਿਨ ਬ ਦਿਨ ਵਿਗੜ ਰਹੇ ਹੈ, ਉਹ ਨੈਚੁਰਲੀ ਸਲਿੱਪ ਨਹੀਂ ਕਰ ਰਹੀ ਸਟੇਟ। ਇਹ ਸਟੇਟ ਜਿਹੜੀ ਹੈ, ਅੱਜ ਬੜੀ ਕਲੈਰਿਟੀ ਹੈ ਮੈਨੂੰ ਇਸ ਇਸ਼ੂ ਤੇ ਕਿ ਆਮ ਆਦਮੀ ਪਾਰਟੀ ਦੀ ਪੇਟਰਨੇਜ ਕਰਕੇ, ਆਮ ਆਦਮੀ ਪਾਰਟੀ ਦੇ ਲੀਡਰਾਂ ਦੀ ਜਿਹੜੀ ਗੈਂਗਸਟਰਾਂ ਨੂੰ ਸਰਪ੍ਰਸਤੀ ਹੈ, ਮਾੜੇ ਐਲੀਮੈਂਟਸ ਨੂੰ ਸਰਪ੍ਰਸਤੀ ਹੈ, ਉਸ ਕਰਕੇ ਇਹ ਹਾਲਾਤ ਬਣੇ ਹੈ। ਤੇ ਅਸੀਂ ਇਹ ਵੀ ਕਹਿਣਾ ਚਾਹਣਾ ਮੈਂ ਅੱਜ ਕਿ ਇਹਦੇ ਜਿਹੜੇ ਜਿਹੜੇ ਸਿੱਟੇ ਹੈ ਨਾ, ਉਹ ਬੜੇ ਲੌਂਗ ਟਰਮ ਤੇ ਬੜੇ ਮਾੜੇ ਨਿਕਲਦੇ। ਗੈਂਗਸਟਰਿਜ਼ਮ ਕਾਰਨ ਇਨਵੈਸਟਮੈਂਟ ਸਟੇਟ ਸਟੇਟ ਚੋਂ ਜਾਊਗੀ, ਇਨਵੈਸਟਮੈਂਟ ਜਾਊਗੀ, ਜੌਬਸ ਜਾਣਗੀਆਂ, ਰੈਵਨਿਊ ਜਾਊਗੀ, ਤੇ ਉਹਦਾ ਜ਼ਿੰਮੇਵਾਰ ਕੌਣ ਹੈ? ਸਟੇਟ ਤਾਂ ਅੱਗੇ that trap ਦੇ ਵਿੱਚ ਫਸਦਾ ਜਾ ਰਿਹਾ। ਜਦੋਂ ਰੈਵਨਿਊ ਚਲਾ ਗਿਆ, ਜੌਬਸ ਚਲੀਆਂ ਗਈਆਂ, ਕ੍ਰਾਈਮ ਵਧਣਾ, ਡਰੱਗਸ ਵਧਣੀਆਂ, ਇਹ ਸਾਰਾ ਕੁਝ ਇੱਕ ਨਾ ਇੱਕ ਬੜਾ ਵਿਸ਼ੀਅਸ ਸਰਕਲ ਹੈ ਜਿਹੜਾ ਆਮ ਆਦਮੀ ਪਾਰਟੀ ਦੀ ਇਹ ਲੀਡਰਸ਼ਿਪ ਦੀ ਸਰਪ੍ਰਸਤੀ ਹੇਠ ਜਿਸ ਦੇ ਵਿੱਚ ਇਹਨਾਂ ਨੇ ਪੰਜਾਬ ਨੂੰ ਧੱਕਤਾ। ਸੋ ਇੱਥੇ ਇਹਨਾਂ ਹਾਲਾਤਾਂ 'ਚ ਜਿਹੜਾ ਮੈਂ ਜਿਵੇਂ ਪਹਿਲਾਂ ਜ਼ਿਕਰ ਕੀਤਾ ਕਿ ਹਰ ਰੋਜ਼ ਜਿਹੜੇ ਕ੍ਰਾਈਮ ਦੇ ਇਨਸੀਡੈਂਟ ਹੋ ਰਹੇ ਹੈ, ਉਹਨਾਂ ਨੂੰ ਦੇਖਦਿਆਂ ਇੱਕ ਇੱਕ ਦਿਨ ਦੇ ਵਿੱਚ ਚਾਰ ਚਾਰ ਥਾਈਂ ਗੋਲੀਆਂ ਚੱਲਣੀਆਂ, ਮਰਡਰ ਹੋਣੇ, ਪੰਜਾਬ ਦਾ ਹੋਮ ਮਿਨਿਸਟਰ ਰਿਜ਼ਾਈਨ ਕਰੇ, ਨੈਤਿਕ ਜ਼ਿੰਮੇਵਾਰੀ ਬਣਦੀ ਹੈ। ਜੇ ਤੁਸੀਂ ਕਿਸੇ ਚੀਜ਼ ਨੂੰ ਕੰਟਰੋਲ ਨਹੀਂ ਕਰ ਸਕ ਰਹੇ ਤੇ ਫਿਰ ਤੁਹਾਡੀ ਜ਼ਿੰਮੇਵਾਰੀ ਹੈ, then you step aside. ਤੇ ਪੰਜਾਬ ਦੀ ਪੁਲਿਸ ਨੂੰ ਵੀ ਪੁਲਿਸਿੰਗ ਡਿਊਟੀਆਂ ਤੇ ਰਹਿਣ ਦੇਣ, ਪੋਲੀਟੀਕਲ ਓਪੋਨੈਂਟਸ ਨੂੰ ਟਾਰਗੇਟ ਜਿਹੜਾ ਕਰਨ ਵਾਸਤੇ ਪੁਲਿਸ ਨੂੰ ਬਣਾਇਆ ਇਹਨਾਂ ਨੇ, ਵਰਤਿਆ ਜਾ ਰਿਹਾ, ਉਹ ਇਮੀਡੀਏਟਲੀ ਬੰਦ ਹੋਣਾ ਚਾਹੀਦਾ। ਗੈਂਗਸਟਰਿਜ਼ਮ ਦਾ ਜਿਹੜਾ ਇਨਕਰੀਜ਼ ਜਿਹੜਾ ਚਾਰ ਸਾਲਾਂ ਦੇ ਵਿੱਚ ਇਹ ਹਾਲਾਤ ਬਣੇ ਆ, ਉਹਦੀ ਵੈਸੇ ਤਾਂ ਕੋਈ independent agency outside the purview of Punjab government ਉਹਦੀ ਜਾਂਚ ਕਰੇ ਤੇ ਪਿਨ ਪੁਆਇੰਟ ਹੋਣੇ ਚਾਹੀਦੇ ਇਹਨਾਂ ਦੇ ਜਿਹੜੇ ਜਿਹੜੇ ਲੀਡਰ ਜਿਨ੍ਹਾਂ ਨੇ ਸਰਪ੍ਰਸਤੀ ਗੈਂਗਸਟਰਾਂ ਨੂੰ ਦਿੱਤੀ ਹੈ, ਤੇ ਉਹਨਾਂ ਤੇ ਪਰਚੇ ਹੋ ਕੇ ਉਹਨਾਂ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ। ਧੰਨਵਾਦ ਜੀ।
ਬੜੀ ਜਿਹੜੀ ਤਰਨਤਾਰਨ ਦੇ ਵਿੱਚ ਇਲੈਕਸ਼ਨ ਤੋਂ ਬਾਅਦ ਵੀ- ਅ, ਫੋਟੋਆਂ, ਵੀਡੀਓ ਸਾਹਮਣੇ ਆਈਆਂ ਨੇ, ਵਾਰਿਸ ਪੰਜਾਬ ਦੇ ਕੋਰ ਕਮੇਟੀ ਦੀਆਂ ਫੋਟੋਆਂ ਨੇ ਅ, ਲਾਲਜੀਤ ਭੁੱਲਰ ਹੋਰਾਂ ਦੇ ਨਾਲ, ਉਹਨੂੰ ਕਿਵੇਂ ਦੇਖਦੇ ਹੋ?
ਮੈਂ ਤੁਹਾਨੂੰ ਮੈਂ ਫਿਰ ਉਸ ਗੱਲ ਤੇ ਆ ਜਾਂਦਾ ਜੀ। ਮੈਂ ਤੁਹਾਨੂੰ ਕਿਹਾ ਹੈ ਨਾ ਜੀ, ਸਾਰੇ ਸਟ੍ਰੇਂਜ ਬੈਡ ਫੈਲੋਜ਼ ਅੰਗਰੇਜ਼ੀ ਚ ਕਹਿ ਦਿੰਦੇ ਆ, ਬਟ ਮਿਲੇ ਹੈ ਜੀ ਸਾਰੇ, ਸਭ ਰਲੇ ਮਿਲੇ ਹੋਏ ਆ। ਮੈਂ ਤੁਹਾਨੂੰ ਕਾਂਗਰਸ ਤੇ ਆਮ ਆਦਮੀ ਪਾਰਟੀ ਦੀ ਸਾਂਝ ਦੱਸੀ। ਵਾਰਿਸ ਪੰਜਾਬ ਦੇ ਕੋਈ ਆਪ ਨਹੀਂ ਖੜੀ ਹੋਈ, ਇਹ ਵੀ ਖੜੇ ਕੀਤੇ ਗਏ ਆ। ਕਿਹਨੂੰ ਨਹੀਂ ਪਤਾ ਜੀ ਕਿਹੜੀਆਂ ਏਜੰਸੀਆਂ ਇਹਨਾਂ ਨੂੰ ਕੰਟਰੋਲ ਕਰ ਰਹੀਆਂ? ਇਹਨਾਂ ਦਾ ਵੀ ਸਭ ਦਾ ਟਾਰਗੇਟ ਕੀ ਸੀ? ਹੁਣ ਇੱਕ ਛੋਟੀ ਜਿਹੀ ਐਗਜ਼ਾਮਪਲ ਲੈ ਲਓ। ਚਲੋ ਤੁਹਾਡੇ ਸਵਾਲ ਦੇ ਜਵਾਬ 'ਚ ਮੈਂ ਇੱਕ ਤੁਹਾਡੇ ਸਾਹਮਣੇ ਇੱਕ ਫੈਕਟ ਤੇ ਇੱਕ ਫਿਗਰ ਰੱਖਦਾ ਜਿਹੜੇ ਆਪ ਬੋਲਦੇ ਆ। ਤਰਨਤਾਰਨ ਸ਼ਹਿਰ ਦੀ ਤੀਹ ਹਜ਼ਾਰ ਵੋਟ ਪੋਲ ਹੋਈ ਹੈ, ਠੀਕ ਹੈ ਜੀ। ਤੀਹ ਹਜ਼ਾਰ ਦੇ ਵਿੱਚੋਂ ਕਾਂਗਰਸ ਨੂੰ ਪੈਂਦੀ ਹੈ ਜੀ ਚੌਵੀ ਸੌ, ਤੇ ਭਾਜਪਾ ਨੂੰ ਪੈਂਦੀ ਹੈ ਚੌਵੀ ਸੌ। ਦੋਨੋਂ ਜਿਹੜੀਆਂ ਆਪਦੇ ਆਪ ਨੂੰ ਅਰਬਨ ਪਾਰਟੀਆਂ ਕਹਿੰਦੀਆਂ, ਜਿਨ੍ਹਾਂ ਦਾ ਆਧਾਰ ਕਹਿੰਦੇ ਆ ਸਾਡਾ ਸ਼ਹਿਰਾਂ 'ਚ ਹੈ, ਤੇ ਕਿੱਥੇ ਗਈ ਵੋਟ ਫਿਰ? ਮਨਦੀਪ ਨੂੰ ਪੰਜ ਹਜ਼ਾਰ ਵੋਟ ਪਈ ਹੈ, ਇਹ ਵੋਟ ਕਿਸੇ ਨੇ ਤਾਂ ਪਵਾਈ ਹੈ ਨਾ ਜੀ। ਕਾਂਗਰਸ ਨੇ ਵੋਟ ਆਪਦੀ ਟਰਾਂਸਫਰ ਕੀਤੀ ਆਮ ਆਦਮੀ ਪਾਰਟੀ ਨੂੰ, ਭਾਜਪਾ ਨੇ ਆਪਦੀ ਵੋਟ ਪਵਾਈ ਮਨਦੀਪ ਨੂੰ। ਇਸ ਕਰਕੇ ਪਵਾਈ ਕਿ ਅਕਾਲੀ ਦਲ ਨੂੰ ਰੋਕਿਆ ਜਾਵੇ, ਕਿਉਂਕਿ ਉੱਥੇ ਬੜੀ ਚਰਚਾ ਸੀ ਕਿ ਜੀ ਵਾਰਸ ਪੰਜਾਬ ਦਾ ਬਹੁਤ ਉੱਪਰ ਚੱਲ ਰਿਹਾ। ਸੋ ਭਾਜਪਾ ਨੂੰ ਲੱਗਦਾ ਸੀ ਕਿ ਇਹ ਰੋਕ ਸਕਦਾ ਅਕਾਲੀ ਦਲ ਨੂੰ। ਇਹ ਵੋਟ ਟਰਾਂਸਫਰ ਹੋਏ ਆ। ਇਹ ਆਮ ਆਦਮੀ ਪਾਰਟੀ ਨੂੰ ਕਾਂਗਰਸ ਨੇ ਵੋਟ ਟਰਾਂਸਫਰ ਕੀਤੀ ਹੈ। ਤੁਸੀਂ ਮੈਨੂੰ ਦੱਸੋ, ਤੀਹ ਹਜ਼ਾਰ ਚੋਂ ਚੌਵੀ ਸੌ ਵੋਟ ਯਾਰ ਅੱਠ ਪਰਸੈਂਟ ਵੀ ਨਹੀਂ ਬਣਦੀ, ਅੱਠ ਪਰਸੈਂਟ ਮਸਾਂ ਹੀ ਬਣਦੀ ਹੈ। ਤੇ ਇਹ ਸੋਚਦੇ ਹੋ ਤੁਸੀਂ ਕਿ ਅਰਬਨ ਬਾਡੀਜ਼ ਦੇ ਵਿੱਚ ਜੇ ਇਹ ਹਾਲਾਤ ਹੈ? ਵੈਸੇ ਤਾਂ ਕਾਂਗਰਸ ਦਿਨ ਬ ਦਿਨ, ਸਭ ਨੇ ਪਤਾ, ਵਿਵਹਾਰ ਵੀ ਵੇਖ ਲਿਆ ਆਪਾਂ, ਮਰੀ ਪਈ ਹੈ। ਜਿੰਨਾ ਕੁ ਮਾੜਾ ਮੋਟਾ ਕੋਈ ਹਜ਼ਾਰ ਦੋ ਹਜ਼ਾਰ ਸੀਗੀ, ਉਹ ਉਧਰ ਪਵਾ ਬੈਠੇ। ਸੋ ਇਹ ਸਾਰੇ ਜਾਣੇ ਟਾਰਗੇਟ ਕੀ ਹੈ? ਪੰਜਾਬ ਦੀ ਰੀਜਨਲ ਪਾਰਟੀ ਨੂੰ ਰੋਕਣਾ, ਅਕਾਲੀ ਦਲ ਨੂੰ ਰੋਕਣਾ, ਹੋਰ ਇਹਨਾਂ ਦਾ ਕੋਈ ਟਾਰਗੇਟ ਨਹੀਂ। ਉਸ ਟਾਰਗੇਟ ਦੇ ਵਿੱਚ ਸਾਰੇ ਜਾਣੇ ਇਕੱਠੇ ਹੋ ਕੇ ਲੜ ਰਹੇ।
ਜਿਸ ਤਰੀਕੇ ਦੇ ਨਾਲ ਕਾਰਵਾਈ ਐਸਐਸਪੀ ਅੰਮ੍ਰਿਤਸਰ ਤੇ ਹੋਈ, ਉਹਨੂੰ ਕਿਵੇਂ ਦੇਖਦੇ ਹੋ? ਕਿਉਂਕਿ ਚਰਚਾ ਇਹ ਵੀ ਹੈ ਔਰ ਨਿਕਲ ਕੇ ਵੀ ਸੋਰਸਸ ਆ ਰਹੇ ਨੇ ਵੀ ਕਹਿੰਦੇ ਕੰਚਨਪ੍ਰੀਤ ਨੂੰ ਗ੍ਰਿਫਤਾਰ ਕਰਨ ਦੇ ਲਈ ਕਿਹਾ ਗਿਆ ਸੀਗਾ, ਗ੍ਰਿਫਤਾਰ ਕਰਨ ਤੋਂ ਮਨਾ ਕਰਤਾ, ਜਿਸ ਤੋਂ ਬਾਅਦ ਫਿਰ ਸਸਪੈਂਡ ਕਰ ਦਿੱਤਾ।
ਜਿਹੜਾ ਵੀ ਆਫੀਸਰ ਆਪਦੀ duty according to norms, according to rules ਕਰਦਾ, ਉਹਨੂੰ ਇਹ ਸਰਕਾਰ ਟਾਰਗੇਟ ਕਰਦੀ ਹੈ। ਠੀਕ ਹੈ, ਲੁਧਿਆਣੇ ਦੀ ਇਲੈਕਸ਼ਨ ਦੇ ਦੌਰਾਨ ਵੀ ਤੁਸੀਂ ਵੇਖਿਆ ਹੋਣਾ, ਉਦੋਂ ਵੀ ਅਫਸਰ ਸਸਪੈਂਡ ਕੀਤੇ ਗਏ ਸੀ ਬਾਈ ਇਲੈਕਸ਼ਨ ਵੇਲੇ। ਸੋ ਇਹ ਅਫਸਰਾਂ ਦੇ ਵਿੱਚ ਜਿਹੜੇ ਕੋਈ ਅਪਰਾਈਟ ਆਫੀਸਰਸ ਹੈ, ਉਹਨਾਂ ਦੇ ਵਿੱਚ ਵੀ ਇੱਕ ਫੀਅਰ ਸਾਈਕੋਸਿਸ ਪਾਉਣਾ ਚਾਹੁੰਦੇ, ਹੋਰ ਕੁਝ ਨਹੀਂ ਹੈ।
ਜਿਵੇਂ ਤੁਸੀਂ ਵੀ ਜ਼ਿਕਰ ਕਰ ਰਹੇ ਸੀ ਵੀ ਸ਼੍ਰੋਮਣੀ ਅਕਾਲੀ ਦਲ ਲੀਡਰਸ਼ਿਪ ਨੇ ਜਿਹੜੀ ਸ- ਅਹ ਸ਼ਿਕਾਇਤ ਦਿੱਤੀ ਸੀ ਇਲੈਕਸ਼ਨ ਕਮਿਸ਼ਨ ਨੂੰ, ਉੱਤੇ ਕਾਰਵਾਈ ਹੋਈ ਹੈ। ਸੋ ਹੋਰ ਵੀ ਕਈ ਟੈਕਨੀਕਲ ਪੁਆਇੰਟਸ ਅਕਾਲੀ ਦਲ ਕੋਲ ਹੈਗੇ ਨੇ ਜਿਹਦੇ ਨਾਲ ਇਹ ਪੂਰੀ ਸਿਨੈਰੀਓ ਜਿਹੜਾ ਸਾਹਮਣੇ ਆ ਸਕੇ, ਕਿਉਂਕਿ ਡੀਜੀਪੀ ਨੂੰ ਵੀ ਤਲਬ ਕਰ ਲਿਆ ਈਸੀਆਈ ਨੇ ਦਿੱਲੀ।
ਦੇਖੋ, ਇੱਕ ਗੱਲ ਮੈਂ ਬੜੀ ਕਲੈਰਿਟੀ ਨਾਲ ਤੁਹਾਡੇ ਰਾਹੀਂ ਦੱਸਣਾ ਚਾਹਣਾ ਕਿ ਇਸ ਇਸ਼ੂ ਨੂੰ ਅਕਾਲੀ ਦਲ ਅੰਜਾਮ ਤੱਕ ਲੈ ਕੇ ਜਾਏਗਾ। ਇਹ ਨਹੀਂ ਹੈ ਕਿ ਇਲੈਕਸ਼ਨ ਖਤਮ ਹੋ ਗਈ, ਇੱਕ ਆਫੀਸਰ ਸਸਪੈਂਡ ਹੋ ਗਈ ਤੇ ਅਸੀਂ ਇਹਨੂੰ ਛੱਡ ਦਿਆਂਗੇ। ਨਹੀਂ, we will set an example, ਕਿਉਂਕਿ ਡੈਮੋਕ੍ਰੇਸੀ ਦੇ ਵਿੱਚ ਕਿਸੇ ਦੀ ਵੋਟ ਦਾ ਅਧਿਕਾਰ ਉਹਦੇ ਤੋਂ ਲੈਣਾ ਇਹ ਬਹੁਤ ਵੱਡਾ ਜ਼ੁਲਮ ਹੈ। ਇਹਨਾਂ ਨੇ ਪੁਲਿਸ ਨੂੰ ਵਰਤ ਕੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੂੰ ਟਾਰਗੇਟ ਕਰਕੇ ਕੈਂਪੇਨ ਤੋਂ ਵਾਂਝਾ ਕਰਨ ਦੀ ਕੋਸ਼ਿਸ਼ ਕੀਤੀ। ਇਹ ਕੋਸ਼ਿਸ਼ ਕੀਤੀ ਕਿ ਉਹ ਵੋਟਾਂ ਜਾ ਕੇ ਪ੍ਰਚਾਰ ਨਾ ਕਰ ਸਕਣ, ਉਹਨਾਂ ਦੇ ਪਰਿਵਾਰ ਵੋਟਾਂ ਨਾ ਪਾ ਸਕਣ। ਸੋ ਇਹ ਜਿਹੜੀ ਬੜੀ ਸੀਰੀਅਸਨੈਸ ਨਾਲ ਅਸੀਂ ਲਿੱਤੀ ਹੈ। ਲਗਾਤਾਰ ਇਲੈਕਸ਼ਨ ਕਮਿਸ਼ਨ ਨੂੰ ਅਸੀਂ ਕੰਪਲੇਂਟ ਕਰਦੇ ਰਹੇ ਹਾਂ, ਉਹਨਾਂ ਕੰਪਲੇਂਟਾਂ ਤੇ ਇਹ ਕਾਰਵਾਈ ਹੋਈ ਹੈ, ਬਟ ਇਸ ਕਾਰਵਾਈ ਨੂੰ ਅੰਜਾਮ ਤੱਕ ਲਿਜਾਵਾਂਗੇ, ਇਹਨੂੰ ਵਿੱਚ ਵਿਚਾਲੇ ਨਹੀਂ ਛੱਡਾਂਗੇ।
ਰੋਮਾਣਾ ਸਾਹਿਬ, ਕੰਚਨਪ੍ਰੀਤ ਗਏ ਕਿੱਥੇ? ਤੁਹਾਡੇ ਜ਼ਿੰਮੇਵਾਰ ਵਰਕਰ ਨੇ, ਕਹਿੰਦੇ ਕੈਨੇਡਾ ਛੱਡ।
ਕੇ ਆ ਗਏ ਸੀ ਲੇਖੇ ਤਰਨਤਾਰਨ ਦੇ ਲੋਕਾਂ ਦੇ ਲਈ ਉਹਨਾਂ ਨੇ ਕਹਿ ਤਾ ਸੀ ਅਗਲੀ ਸਾਰੀ।
ਥੋ ਮੇਰੀ ਇੱਕ ਬੇਨਤੀ ਹੈ ਕਿ ਜਿੰਨੇ ਲੋਕ ਤੁਹਾਨੂੰ ਕੋਈ ਜਾਣਦੇ ਹੈ, ਕੋਈ ਤੁਹਾਨੂੰ ਦੱਸ ਕੇ ਜਾਂ ਮੈਨੂੰ ਪੁੱਛ ਕੇ ਥੋੜੀ ਜਾਂਦਾ। ਅਕਾਲੀ ਦਲ ਦੇ ਤਕਰੀਬਨ ਚਾਲੀ ਲੱਖ ਜ਼ਿੰਮੇਵਾਰ ਵਰਕਰ ਹੈ ਜਿਹੜੇ ਭਰਤੀ ਹੋਏ ਸੀ। ਸੋ ਚਾਲੀ ਲੱਖ ਕਿੱਥੇ ਗਿਆ, ਮੈਨੂੰ ਨਹੀਂ ਨਾ ਇਸ ਗੱਲ ਦਾ ਪਤਾ। I am not responsible for where Kanchanpreet has gone and where is she now. ਇਹ ਪੁਲਿਸ ਜਾਣੇ, ਜੇ ਕੋਈ ਉਹਨਾਂ ਨੂੰ ਲੱਗਦੀ ਆ ਉਹਦੇ ਚ ਇਲੀਗੈਲਿਟੀ ਤਾਂ ਫਿਰ ਉਹ ਦੇਖਣ ਨਾ ਜੀ।
ਮੰਡੀ ਜੀ, ਇੱਕ ਚਰਚਾ ਚੱਲਦੀ ਸੀ, ਕਹਿੰਦੇ ਕਹਿੰਦੇ ਜਿਹੜਾ ਜਿੱਤਿਆ ਉਹ ਵੀ ਅਕਾਲੀ ਦਲ ਤੋਂ ਆਇਆ ਸੀ, ਜਿਹੜਾ ਦੂਜੇ ਨੰਬਰ ਤੇ ਆਇਆ ਉਹ ਵੀ ਅਕਾਲੀ ਦਲ ਤੋਂ, ਤੀਜੇ ਨੰਬਰ ਤੇ ਆਇਆ ਕਹਿੰਦੇ ਉਹ ਵੀ ਅਕਾਲੀ ਦਲ ਤੋਂ। ਅਕਾਲੀ ਦਲ ਇਕੱਠਾ ਹੋ ਸਕਦਾ ਜਾਂ ਨਹੀਂ ਹੋ ਸਕਦਾ? ਸ਼੍ਰੋਮਣੀ ਅਕਾਲੀ ਦਲ ਇਸ ਤੇ ਕੋਈ ਪਹਿਲ ਕਦਮੀ ਕਰ ਰਹੀ ਹੈ, ਸਾਰਾ ਅਕਾਲੀ ਦਲ ਜਿਹੜਾ ਇਕੱਠਾ ਹੋ ਸਕੇ, ਕਿਉਂਕਿ ਖੇਤਰੀ ਪਾਰਟੀ ਪੰਜਾਬ ਦੀ ਅਕਾਲੀ ਦਲ ਦੇ ਤੌਰ ਤੇ ਹੈ।
ਦੇਖੋ, ਜਿਹੜਾ ਤੁਸੀਂ ਸਵਾਲ ਪੁੱਛਿਆ ਕਿ ਸ਼੍ਰੋਮਣੀ ਅਕਾਲੀ ਦਲ ਕੀ ਇਹਦੀ ਪਹਿਲ ਕਦਮੀ ਕਰ ਰਿਹਾ, ਪ੍ਰਧਾਨ ਸਾਹਿਬ ਨੇ ਹਮੇਸ਼ਾ ਕਿਸੇ ਵੀ ਪ੍ਰੈਸ ਇੰਟਰੈਕਸ਼ਨ ਦੇ ਵਿੱਚ ਪਬਲਿਕਲੀ ਇਹ ਅਪੀਲ ਕੀਤੀ ਹੈ ਕਿ ਸਭ ਨੂੰ ਇਕੱਠੇ ਹੋਣਾ ਚਾਹੀਦਾ ਪੰਜਾਬ ਨੂੰ ਬਚਾਉਣ ਵਾਸਤੇ। ਸੋ ਜਿਹੜਾ ਕੋਈ ਪੰਜਾਬ ਨੂੰ ਬਚਾਉਣ ਵਾਸਤੇ, ਪੰਜਾਬ ਦੇ ਲੋਕਾਂ ਦੀ ਲੜਾਈ ਲੜਨ ਵਾਸਤੇ, ਇਸ ਸੂਬੇ ਨੂੰ ਇਸ ਹਕੂਮਤ ਤੋਂ ਬਚਾਉਣਾ ਚਾਹੁੰਦਾ, ਉਹ ਪ੍ਰਧਾਨ ਜੀ ਨੇ ਆਲਰੇਡੀ ਜੀ ਆਇਆਂ ਨੂੰ ਆਖਿਆ ਹੋਇਆ ਉਹਨਾਂ ਨੂੰ। ਪਰ ਜਿਹੜੇ ਲੋਕ ਏਜੰਸੀਆਂ ਦੇ ਇਸ਼ਾਰੇ ਤੇ ਚੱਲਦੇ ਐ, ਉਹਨਾਂ ਦਾ ਏਜੰਡਾ ਕੁਝ ਹੋਰ ਹੈ। ਠੀਕ ਹੈ, ਆਪਦੇ ਆਪ ਨੂੰ ਅਕਾਲੀ ਦਲ ਦਾ ਨਾਂ ਜ਼ਰੂਰ ਦੇ ਸਕਦੇ ਆ, ਲੋਕਾਂ ਨੂੰ ਕੁਝ ਸਮੇਂ ਵਾਸਤੇ ਭਰਮ ਭੁਲੇਖਾ ਵੀ ਪਾਇਆ ਸੀ ਤੇ ਅੱਜ ਲੋਕਾਂ ਦੇ ਮਨਾਂ ਦੇ ਵਿੱਚੋਂ ਬੜੇ ਹੱਦ ਤੱਕ ਇਹ ਕਲੈਰਿਟੀ ਆ ਰਹੀ ਹੈ ਕਿ ਕੌਣ ਕਿੱਥੇ ਖੜਾ ਹੈ। ਸੋ ਜੇ ਕੋਈ ਆਉਣਾ ਚਾਹੁੰਦਾ ਹੈ, ਜਿਹਦਾ ਏਜੰਡਾ ਪੰਜਾਬ ਪ੍ਰਤੀ ਹੈ, ਪੰਜਾਬ ਨੂੰ ਬਿਹਤਰ ਬਣਾਉਣਾ ਚਾਹੁੰਦਾ ਹੈ, ਜੀ ਆਇਆਂ ਨੂੰ ਜੀ। ਸ਼੍ਰੋਮਣੀ ਅਕਾਲੀ ਦਲ ਨੇ ਤਾਂ ਹਮੇਸ਼ਾ welcome ਕੀਤਾ ਜੀ।
ਇੱਕ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਅੱਜ ਫੇਸਬੁੱਕ ਤੇ ਪੋਸਟ ਪਾਈ ਆ, ਉਹ ਕਹਿੰਦੇ ਅਕਾਲੀ ਦਲ ਨੇ ਕੇਂਦਰ ਸਰਕਾਰ ਦੇ ਨਾਲ, ਜਾਣੀ ਕਿ ਕੇਂਦਰੀ ਹਕੂਮਤ ਦੇ ਨਾਲ ਮਿਲ ਕੇ ਹਮੇਸ਼ਾ ਪੰਜਾਬ ਦਾ ਜਿਹੜਾ ਘਾਣ ਕੀਤਾ, ਪੰਜਾਬ ਦੇ ਸੋਮਿਆਂ ਦਾ ਘਾਣ ਕੀਤਾ, ਚਾਹੇ ਉਹ ਐਸ ਵਾਈ ਐਲ ਦਾ ਜ਼ਿਕਰ ਕੀਤਾ ਉਹਨਾਂ ਨੇ, ਇੱਕ ਪੰਜਾਬ ਯੂਨੀਵਰਸਿਟੀ ਦਾ ਜ਼ਿਕਰ ਕੀਤਾ, ਕਹਿੰਦੇ ਐਨਓਸੀ ਦਾ।
ਜਿਹੜੀ ਤੁਸੀਂ ਪੰਜਾਬ ਯੂਨੀਵਰਸਿਟੀ ਦੀ ਐਨਓਸੀ ਦੀ ਗੱਲ ਕਰ ਰਹੇ ਹੋ, ਐ ਨਾ ਗਿਆਨੀ ਹਰਪ੍ਰੀਤ ਨੂੰ ਜਿਹੜੀ ਸਕ੍ਰਿਪਟ ਲਿਖ ਕੇ ਚਲੀ ਜਾਂਦੀ ਹੈ ਪੰਜਾਬ ਵਿਰੋਧੀ ਸ਼ਕਤੀਆਂ ਵੱਲੋਂ, ਉਹਨੇ ਉਹ ਪੜ੍ਹਦੇ ਨਹੀਂ ਹੈ, ਇਹਦੇ 'ਚ ਕੋਈ ਦੋ ਰਾਵਾਂ ਨਹੀਂ। ਜੇ ਉਹਨੂੰ ਅਕਾਲੀ ਦਲ ਐਡਾ ਮਾੜਾ ਲੱਗਦਾ ਸੀ ਤਾਂ ਉਸ ਵੇਲੇ ਜਦੋਂ ਤਖਤ ਸਾਹਿਬ ਤੇ ਬਿਰਾਜਮਾਨ ਸੀ, ਬੜੇ ਸਤਿਕਾਰਯੋਗ, ਕਿਉਂਕਿ ਉਸ ਵੇਲੇ ਜਥੇਦਾਰ ਸੀ, ਸਤਿਕਾਰਯੋਗ ਸੀ, ਉਦੋਂ ਕਿਉਂ ਨਾ ਬੋਲੇ ਇਹਨਾਂ ਗੱਲਾਂ ਤੇ? ਇਹ ਸਾਰੀਆਂ ਗੱਲਾਂ ਉਹਨੂੰ ਚੇਤੇ ਆਈਆਂ ਜਦੋਂ ਉਹਦੇ ਤੇ ਜਿਹੜੀਆਂ ਕ੍ਰੈਡੀਬਲ ਐਲੀਗੇਸ਼ਨਸ ਲੱਗੀਆਂ, ਕਮੇਟੀ ਨੇ ਜਾਂਚ ਕੀਤੀ, ਉਹ ਐਲੀਗੇਸ਼ਨ ਸਹੀ ਪਾਈਆਂ। ਹੁਣ ਮੈਂ ਅੱਜ, ਕਿਉਂਕਿ ਉਹ ਜਥੇਦਾਰ ਰਿਹਾ ਸਾਡਾ, ਮੈਂ ਉਹਨਾਂ ਗੱਲਾਂ ਤੇ ਟਿੱਪਣੀ ਨਹੀਂ ਕਰਨੀ ਚਾਹੁੰਦਾ ਕੀ ਕੀ ਐਲੀਗੇਸ਼ਨ ਸੀ। ਜਦੋਂ ਲੱਥ ਗਿਆ ਉਦੋਂ ਹੀ ਉਹਨੂੰ ਇਹ ਗੱਲਾਂ ਚੇਤੇ ਆਈਆਂ। ਜਿਹੜੀ ਉਹਨੇ ਪੰਜਾਬ ਯੂਨੀਵਰਸਿਟੀ ਦੀ ਐਨਓਸੀ ਦੀ ਗੱਲ ਕੀਤੀ ਹੈ ਨਾ ਜੀ, ਉਹ ਪੰਜ ਦਿਨਾਂ ਬਾਅਦ ਉਹਨੂੰ ਕਹੋ ਵਿਡਰਾਅ ਵੀ ਹੋ ਗਈ ਸੀ ਸਰਕਾਰ ਤੋਂ, ਜਿੱਦਾਂ ਜਾਰੀ ਹੋਈ ਸੀ ਵਿਦਇਨ ਫਾਈਵ ਡੇਜ਼, because ਜਾਰੀ ਕਿਸੇ ਬਿਊਰੋਕਰੈਟਿਕ ਲੈਵਲ ਤੇ ਉਹ ਚਿੱਠੀ ਹੋਈ ਸੀ, ਜਦੋਂ ਮੁੱਖ ਮੰਤਰੀ ਸਾਹਿਬ ਦੇ ਧਿਆਨ ਚ ਉਸ ਵੇਲੇ ਆਈ ਸੀ ਬਾਦਲ ਸਾਹਿਬ ਦੇ, so within five days that N O C was withdrawn.
Done.
Thank you ਜੀ।
ਕੱਢਤੇ ਨੇ ਗੱਲ।